ਸਿੱਧੂ ਮੂਸੇਵਾਲਾ ਦੇ ਵੱਲੋਂ ਇੱਕ ਗੀਤ ਗਾਇਆ ਗਿਆ ਕਿ ਗੰਦੀਆਂ ਸਿਆਸਤਾਂ ਨੂੰ ਦਿਲੋਂ ਕੱਢ ਦੋ, ਕਿਸੇ ਨੂੰ ਤਾਂ ਗੁਰੂ ਘਰ ਜੋਗਾ ਛੱਡ ਦੋ। ਤਾਂ ਇੱਕ ਪਾਸੇ ਤਾਂ ਗੰਦੀਆਂ ਸਿਆਸਤਾਂ ਹੁੰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਪਰ ਦੂਜੇ ਪਾਸੇ ਲੋਕ ਆਪਸ ਦੇ ਵਿੱਚ ਵੀ ਧਰਮ ਦੇ ਨਾਂ ਦੇ ਉੱਤੇ ਲੜਦੇ ਹੋਏ ਨਜ਼ਰ ਆਉਂਦੇ ਨੇ। ਗੁਰਦੁਆਰਾ ਸਾਹਿਬ ਦੀ ਜ਼ਮੀਨ ਨੂੰ ਲੈ ਕੇ ਦੋ ਧਿਰਾਂ ਦੇ ਵਿਚਕਾਰ ਕਾਫੀ ਜ਼ਿਆਦਾ ਵਿਵਾਦ ਸ਼ੁਰੂ ਹੋ ਗਿਆ। ਮਾਮਲਾ ਗੁਰਦਾਸਪੁਰ ਦੇ ਹਯਾਤ ਨਗਰ ਤੋਂ ਸਾਹਮਣੇ ਆਇਆ, ਜਿੱਥੇ ਕਿ ਗੁਰਦੁਆਰਾ ਸਾਹਿਬ ਦੀ ਜ਼ਮੀਨ ਨੂੰ ਲੈ ਕੇ ਦੋ ਧਿਰਾਂ ਆਪਸ ਦੇ ਵਿੱਚ ਉਲਝਦੀਆਂ ਹੋਈਆਂ ਨਜ਼ਰ ਆਈਆਂ। ਮਾਹੌਲ ਕਾਫੀ ਜ਼ਿਆਦਾ ਤਣਾਅਪੂਰਨ ਹੋ ਚੁੱਕਿਆ। ਦਰਅਸਲ ਗੁਰਦੁਆਰਾ ਸਾਹਿਬ ਦੀ ਜ਼ਮੀਨ ਇੱਕ ਵਿਅਕਤੀ ਦੇ ਨਾਮ ਹੈ ਰਜਿਸਟਰੀ, ਉਹ ਆਪਣੇ ਨਾਮ ਕਰਵਾ ਕੇ ਇਸ ਗੁਰਦੁਆਰਾ ਸਾਹਿਬ ਦੀ ਜ਼ਮੀਨ ਨੂੰ ਹੜੱਪਣ ਦੀ ਕੋਸ਼ਿਸ਼ ਕਰ ਰਿਹਾ। ਇਹ ਇਲਜ਼ਾਮ ਦੂਜੀ ਧਿਰ ਦੇ ਵੱਲੋਂ ਲਗਾਏ ਗਏ ਨੇ ਕਿ ਇੱਕ ਵਿਅਕਤੀ ਗੁਰਦੁਆਰਾ ਸਾਹਿਬ ਦੀ ਰਜਿਸਟਰੀ, ਜ਼ਮੀਨ ਦੀ ਰਜਿਸਟਰੀ ਆਪਣੇ ਨਾਮ ਕਰਵਾ ਕੇ ਗੁਰਦੁਆਰਾ ਸਾਹਿਬ ਦੀ ਜ਼ਮੀਨ ਹੜੱਪਣ ਦੀ ਕੋਸ਼ਿਸ਼ ਕਰ ਰਿਹਾ। ਇਹ ਇਲਜ਼ਾਮ ਦੂਜੀ ਧਿਰ ਦੇ ਵੱਲੋਂ ਲਗਾਏ ਗਏ ਨੇ, ਪਰ ਦੂਜੀ ਧਿਰ ਦੇ ਤਰਸੇਮ ਸਿੰਘ ਦਾ ਕਹਿਣਾ ਕਿ ਗੁਰਦੁਆਰਾ ਸਾਹਿਬ ਦੀ ਸੰਗਤ ਸਮੇਂ ਤੇ ਪੈਸਾ ਨਹੀਂ ਦੇ ਪਾਈ, ਇਸ ਲਈ ਇਹ ਜ਼ਮੀਨ ਉਸਨੇ ਆਪਣੇ ਪੈਸਿਆਂ ਨਾਲ ਖਰੀਦ ਲਈ। ਤਾਂ ਹੁਣ ਕੌਣ ਸੱਚ ਤੇ ਕੌਣ ਝੂਠ ਬੋਲ ਰਿਹਾ, ਪਿੰਡ ਦੀ ਸੰਗਤ ਕੀ ਕਹਿ ਰਹੀ ਹੈ ਪੂਰੇ ਮਾਮਲੇ ਦੇ ਵਿੱਚ, ਪਹਿਲਾਂ ਪਿੰਡ ਦੀ ਸੰਗਤ ਦੀ ਜ਼ੁਬਾਨੀ ਸੁਣਾਉਂਦੇ ਤੁਹਾਨੂੰ।
ਮੇਰਾ ਨਾਮ ਸਤਿੰਦਰ ਸਿੰਘ ਕਾਲੋਂ, ਮੈਂ ਵਾਸੀ ਇਸੇ ਕੋਲ ਪਿੰਡ ਦਾ ਵਾਸੀ ਹਾਂ, ਇਸੇ ਕਲੋਨੀ 'ਚ ਮੇਰਾ ਘਰ ਆ।
ਹਾਂ।
ਹਜ਼ਾਰ ਨਗਰ।
ਕਿਹੜੀ ਜਥੇਬੰਦੀ ਵੱਲੋਂ ਤੁਸੀਂ?
ਇਹ ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਸਾਡੇ ਸੂਬਾ ਪ੍ਰਧਾਨ ਸਰਦਾਰ ਬੂਟਾ ਸਿੰਘ ਬੁਰਜਗਿੱਲ ਨੇ।
ਹਾਂ।
ਠੀਕ ਨਹੀਂ, ਉਹਨਾਂ ਦੇ ਜ਼ਿਲ੍ਹਾ ਆਪਾਂ ਨਿਗਰਾਨੀ ਵਿੱਚ ਸਾਰਾ ਆਪਣਾ ਜਥੇਬੰਦੀ ਦਾ ਕੰਮ ਕਰਨੇ ਆ।
ਹਾਂ।
ਤੇ ਇੱਥੇ ਮਤਲਬ ਕਿ ਸਾਡੇ ਨਾ ਪਰਸੋਂ ਜੋ ਸਾਡੇ ਮਸਲਾ ਮਤਲਬ ਕਿ ਸਾਡੇ ਆਇਆ ਪਿੰਡ ਵੱਲੋਂ ਵੀ ਇੱਥੇ ਜਗ੍ਹਾ ਲਈ ਗਈ ਸੰਗਤ ਵੱਲੋਂ ਪੈਸੇ ਇਕੱਠੇ ਕਰਕੇ ਤੀਹ ਮਰਲੇ ਜਗ੍ਹਾ ਇੱਥੇ ਲਈ, ਨਾਲ ਹੀ ਸੱਠ ਬਾਈ ਸੱਠ ਦਾ ਪਲਾਟ ਲਿਆ ਗਿਆ।
ਹੂੰ ਹਾਂ।
ਇਹਦੀ ਇੱਕ ਤਰਸੇਮ ਸਿੰਘ ਨਾਂ ਦਾ ਆਦਮੀ ਇੱਥੇ, ਉਹ ਬੰਦਾ ਜਿਹੜਾ ਸੀ ਥੋੜਾ ਜਿਹਾ ਕਹਿੰਦਾ ਮੈਂ ਗੁਰੂ ਘਰ ਨਾਲ ਬੜਾ ਪਿਆਰ ਕਰਨਾ, ਉਹਨੂੰ ਆ ਸਾਰੀ ਸੰਗਤ ਨੇ ਇਕੱਠਾ ਕਰਕੇ ਜਿੰਨਾ ਵੀ ਆਪਣਾ ਪੈਸਾ ਸੀ ਗੁਰੂ ਘਰ ਦਾ ਸਾਰਾ ਇੱਕ ਮੋਢੀ ਨੂੰ ਦੇਤਾ ਤੇ ਤੂੰ ਆਪਣੀ ਜਗ੍ਹਾ ਲੈ ਕੇ ਤੇ ਗੁਰੂ ਘਰ ਤਿਆਰ ਕਰਾਂਗੇ ਬਾਬਾ ਜੀ ਬੁੱਢਾ ਸਾਹਿਬ ਜੀ ਦੇ ਨਾਂ ਦੇ ਉੱਤੇ।
ਹਾਂ। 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 ਹਾਂ।
ਇਸ ਬੰਦੇ ਨੇ ਪਹਿਲਾਂ ਤੇ ਕਲੋਨੀ ਵਾਲਿਆਂ ਨੂੰ ਮਗਰ ਲਾ ਕੇ, ਠੀਕ ਨਹੀਂ ਗੱਲ, ਸੰਗਤ ਦਾ ਪੈਸਾ ਇਕੱਠਾ ਕਰਕੇ ਜਗ੍ਹਾ ਲੈ ਲਈ। ਆਹ ਰਸਤਾ ਜਾਂਦਾ ਇਹਨੂੰ ਤੀਹ ਫੁੱਟ ਸਿੱਧਾ ਇਸ ਕਲੋਨੀ ਨੂੰ ਜਿੱਥੇ ਗੁਰਦੁਆਰੇ ਜਗ੍ਹਾ ਲਈ ਗਈ ਹੈ।
ਹਾਂ। ਹਾਂ।
ਇਹਦੇ ਦਿਲ 'ਚ ਪਹਿਲਾਂ ਹੀ ਖੋਟ ਸੀ, ਇਹਨੇ ਬੰਦਿਆਂ ਨੂੰ ਇਕੱਠੇ ਕਰਕੇ ਇਹਨੇ ਜਗ੍ਹਾ ਲੈ ਕੇ ਕੁਝ ਜਗ੍ਹਾ ਤੇ ਵੇਚ ਦਿੱਤੀ ਇਹਨੇ।
ਹਾਂ।
ਗੁਰੂ ਘਰ ਦੀ ਜਿਹੜੀ ਜਗ੍ਹਾ ਲਈ ਸੀ ਦਸ ਮਰਲੇ, ਸਾਨੂੰ ਇਹਨੇ ਕ- ਆਪਣੇ ਜਿਹੜੇ ਨੇ ਕਲੋਨੀ ਵਾਲੇ ਆ ਉਹਨਾਂ ਵੀ ਜਗ੍ਹਾ ਫਰੀ ਦਿੱਤੀ ਵੀ ਇਸ ਕਲੋਨੀ ਵਿੱਚ ਉਹਨਾਂ ਕੋਲ ਜਗ੍ਹਾ ਲਈ ਇਹਨਾਂ ਨੇ ਗੁਰੂ ਘਰ ਦੀ ਉਸੇ ਕਲੋਨੀ ਵਾਲਿਆਂ ਕੋਲੋਂ।
ਹਾਂ। ਹਾਂ।
ਇਹਨੇ ਉਹ ਜਿਹੜੇ ਦਸ ਮਰਲੇ ਸੀ ਉਹ ਵੀ ਇਹਨੇ ਤਬਾਦਲਾ ਤਬਦਲਾ ਕਰਕੇ ਆਪਸ ਵਿੱਚ ਵੇਚ ਦਿੱਤੇ ਆ।
ਹਾਂ।
ਠੀਕ ਨਹੀਂ ਗੱਲ, ਇੱਥੇ ਸਾਡੇ ਕੋਲ ਗੁਰੂ ਘਰ ਵਾਸਤੇ ਸੱਠ ਬਾਈ ਸੱਠ ਦਾ ਪਲਾਟ ਸੀ ਚੌਰਸ, ਇਹਨੇ ਉਹਦੇ ਵਿੱਚੋਂ ਵੀ ਵੀਹ ਫੁੱਟ ਮੱਥਾ ਦਿੱਤਾ ਸਾਨੂੰ ਗੁਰੂ ਘਰ ਵਾਸਤੇ, ਬਾਕੀ ਥਾਂ ਉਹਦੇ ਚੋਂ ਵੀ ਸੇਲ ਕਰ ਗਿਆ ਹੈ।
ਹਾਂ। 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 ਹਾਂ।
ਠੀਕ ਨਹੀਂ, ਜਿਹੜਾ ਕਿ ਗੁਰੂ ਘਰ ਦੀ ਜਗ੍ਹਾ ਨੂੰ ਖਰਾਬ ਕਰਤਾ ਇਹਨੇ, ਐਲ ਟੀ ਬਣਾ ਦਿੱਤਾ ਹੈ ਜੋ ਕਿ ਸੰਗਤਾਂ ਨੂੰ ਨਹੀਂ ਮਨਜ਼ੂਰ।
ਹਾਂ ਹਾਂ।
ਠੀਕ ਨਹੀਂ, ਕਿਉਂਕਿ ਪੈਸਾ ਸੰਗਤ ਦਾ, ਇਹਦਾ ਤਾਂ ਪੈਸਾ ਹੈ ਨਹੀਂ। ਮਸਲਾ ਇਹ ਹੋਇਆ ਵੀ ਜਿਹੜੀ ਹੁਣ ਗੁਰੂ ਘਰ ਨੂੰ ਗਲੀ ਜਾਂਦੀ ਹੈ ਨਾ ਇਸ ਕਲੋਨੀ ਤੋਂ, ਇਹ ਉਸ ਨੂੰ ਵੀ ਬੰਦ ਕਰਨ ਡਿਆ ਵੀ ਇਹ ਗੁਰਦੁਆਰਾ ਬਣਾਇਆ ਹੀ ਨਾ ਜਾਏ ਜਾ ਸਕੇ।
ਹਾਂ।
ਤੇ ਜਿਹੜਾ ਕਿ ਮੈਂ ਇਸ ਇਹ ਸੰਗਤਾਂ ਨੂੰ ਗੁੰਮਰਾਹ ਕਰਨ ਡਿਆ, ਪਹਿਲਾਂ ਗੁੰਮਰਾਹ ਕਰਕੇ ਇਹਨੇ ਗੁਰਦੁਆਰਾ ਸਾਹਿਬ ਤਿਆਰੀ ਕਰਾਈ ਨਾਲ ਹੋਵੇ ਸੰਗਤਾਂ ਦੇ, ਕਿਉਂਕਿ ਅੱਜ ਵੀ ਇਹਦੇ ਘਰ ਇੱਥੇ ਜਾ ਕੇ ਮਹਾਰਾਜ ਦੀ ਪੀੜੇ ਦੇ ਘਰ ਆ।
ਅੱਛਾ। ਹਾਂ।
ਵੀ ਤੂੰ ਇੰਨਾ ਸੱਚਾ ਹਾਂ ਤੇ ਫਿਰ ਤੂੰ ਗੁਰੂ ਘਰ ਵਾਸਤੇ ਕਿਉਂ ਕੰਧਾਂ ਡੱਕਣ ਡਿਆ?
ਹਾਂ।
ਤੂੰ ਗੁਰੂ ਘਰ ਦੀ ਕੰਧ ਡੱਕਣ ਡਿਆ, ਗਲੀ 'ਚ ਕੰਧ ਕੱਢਣ ਡਿਆ ਆ, ਇਹ ਕੀ ਸਹੀ ਥੋੜਾ ਗੱਲ ਹੈਗੀ?
ਇਸ ਕਰਕੇ ਸਾਰੀ ਕਲੋਨੀ 'ਚ ਭਾਰੀ ਰੋਸ ਆ। ਇੱਕ ਤੇ ਰਸਤਾ ਪ੍ਰਸ਼ਾਸਨ ਕੋਲੋਂ ਖੁਲਾਇਆ ਜਾਏ ਬਿਲਕੁਲ, ਇਹਨੇ ਹਾਲੇ ਵੀ ਰਸਤਾ ਛੋਟਾ ਕੀਤਾ ਹੋਇਆ ਹੈ।
ਤਾਂ ਤੁਸੀਂ ਪਿੰਡ ਦੀ ਸੰਗਤ ਦੀ ਜ਼ੁਬਾਨੀ ਸੁਣੀ ਆ ਜੋ ਕੁਝ ਕਹਿ ਰਹੀ ਆ, ਪਰ ਹੁਣ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਜਿਸ ਵਿਅਕਤੀ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ, ਜਿਹੜਾ ਇਲਜ਼ਾਮ ਲਗਾ ਰਹੀ ਹੈ ਧਿਰ, ਉਹ ਕੀ ਕੁਝ ਕਹਿ ਰਹੀ ਆ, ਤੇ ਫਿਰ ਉਸ ਤੋਂ ਬਾਅਦ ਸੁਣਾਉਂਦੇ ਹਾਂ ਤੁਹਾਨੂੰ ਜਿਸ ਦੇ ਉੱਤੇ ਇਲਜ਼ਾਮ ਲੱਗੇ ਨੇ, ਤਰਸੇਮ ਸਿੰਘ ਦੇ ਉੱਤੇ ਇਲਜ਼ਾਮ ਲੱਗੇ ਨੇ, ਉਹ ਕੀ ਕੁਝ ਕਹਿ ਰਿਹਾ ਇਸ ਮਾਮਲੇ ਦੇ ਵਿੱਚ। ਕਿਉਂਕਿ ਹੁਣ ਮਾਮਲਾ ਜਿਹੜਾ ਆ ਵੱਧ ਚੁੱਕਿਆ, ਮਾਹੌਲ ਤਣਾਅਪੂਰਨ ਹੋ ਚੁੱਕਿਆ। ਇੱਕ ਵਿਅਕਤੀ ਤਾਂ ਕਹਿ ਰਿਹਾ ਕਿ ਦੂਜਾ ਵਿਅਕਤੀ ਜ਼ਮੀਨ ਹੜੱਪ ਰਿਹਾ ਗੁਰਦੁਆਰਾ ਸਾਹਿਬ ਦੀ, ਪਰ ਦੂਜਾ ਵਿਅਕਤੀ ਕਹਿ ਰਿਹਾ, ਇਲਜ਼ਾਮ ਜਿਸ ਦੇ ਉੱਤੇ ਲੱਗੇ ਨੇ, ਕਿ ਸੰਗਤ ਸਮੇਂ ਸਿਰ ਪੈਸਾ ਨਹੀਂ ਦੇ ਪਾਈ ਇਸ ਜ਼ਮੀਨ ਦਾ, ਤਾਂ ਉਸਨੇ ਆਪਣੇ ਪੈਸਿਆਂ ਦੇ ਨਾਲ ਜ਼ਮੀਨ ਖਰੀਦ ਲਈ ਹੈ। ਤਾਂ ਹੁਣ ਕੌਣ ਸੱਚਾ ਤੇ ਕੌਣ ਝੂਠਾ, ਇੱਕ ਵਾਰ ਤੁਹਾਨੂੰ ਦੋਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀ ਸੰਗਤ ਨੇ ਤੀਹ ਮਰਲੇ ਜਗ੍ਹਾ ਲਈ ਸੀ ਕਲੋਨੀ 'ਚ ਗੁਰਦੁਆਰਾ ਸਾਹਿਬ ਬਣਾਉਣ ਵਾਸਤੇ। ਉਹਦੇ ਵਿੱਚੋਂ ਤਰਸੇਮ ਸਿੰਘ ਨੂੰ ਅੱਗੇ ਕੀਤਾ ਸੀ ਵੀ ਮਤਲਬ ਕਿ ਕਲੋਨੀ ਵਿੱਚ ਇੱਕ ਬਾਕੀ ਸਾਰੇ ਮੁਲਾਜ਼ਮ ਸੀ, ਇੱਕ ਇਹੀ ਬੰਦਾ ਘਰ ਹੀ ਰਿਟਾਇਰ ਹੋ ਕੇ ਆਇਆ ਸੀ। ਇਹਨੇ ਕੀ ਕੀਤਾ, ਤੀਹ ਮਰਲੇ ਜਗ੍ਹਾ ਜਦੋਂ ਅਸੀਂ ਲਈ ਆ ਨਾ ਤੇ ਇਹਨੂੰ ਅੱਗੇ ਲਾਇਆ। ਇਹਨੇ ਕੀ ਕੀਤਾ, ਵੀਹ ਮਰਲੇ ਜਗ੍ਹਾ ਜਿਹੜੀ ਗੁਰਦੁਆਰਾ ਸਾਹਿਬ ਨਾਂ ਕਰਾ ਗਿਆ, ਬਾਬਾ ਬੁੱਢਾ ਸਾਹਿਬ ਦੇ ਨਾਮ ਰਜਿਸਟਰੀ ਕਰਾਤੀ। ਉਹਦੇ ਵਿੱਚੋਂ ਦਸ ਮਰਲੇ ਜਗ੍ਹਾ ਇਹ ਫਿਰ ਆਪਣੇ ਨਾਂ ਕਰਵਾ ਗਿਆ। ਤੇ ਦਸ ਮਰਲੇ ਜਗ੍ਹਾ ਸਾਨੂੰ ਜਿਹੜੀ ਕਲੋਨੀ ਚੋਂ ਅਸੀਂ ਜਗ੍ਹਾ ਲਈ, ਉਹ ਡੀਲਰਾਂ ਨੇ ਦਿੱਤੀ ਸੀ ਫ੍ਰੀ ਗੁਰਦੁਆਰੇ ਦੀ ਸੇਵਾ ਵਾਸਤੇ। ਉਹ ਵੀ ਉਹ ਕਿਤੇ ਜਿੱਥੇ ਗੁਰਦੁਆਰੇ ਦੀ ਜਗ੍ਹਾ ਉੱਥੋਂ ਨਹੀਂ ਦਿੱਤੀ, ਉਹ ਹੋਰ ਸਾਈਡ ਤੋਂ ਦਿੱਤੀ ਸੀ। ਉਹ ਇਹਨੇ ਕੀ ਕੀਤਾ ਕਿ ਦਸ ਮਰਲੇ ਜਗ੍ਹਾ ਜਿਹੜੀ ਉਹ ਵੀ ਰਜਿਸਟਰੀ ਇਕੱਲਾ ਹੀ ਜਾ ਕੇ ਆਪਣੇ ਨਾਂ ਕਰਾ ਕੇ ਤੇ ਇਹਨੇ ਦੂਜੇ ਥਾਂ ਇੱਕ ਲੱਖ ਪੈਂਹਠ ਨੂੰ ਫੇਰ ਕਹਿੰਦੇ ਵੇਚ ਦਿੱਤੀ ਆ। ਮਤਲਬ ਕਿ ਚਾਲੀ ਮਰਲੇ ਜਗ੍ਹਾ ਬਣਦੀ ਸਾਡੇ ਗੁਰਦੁਆਰੇ ਦੀ, ਉਹਦੇ ਵਿੱਚੋਂ ਵੀਹ ਮਰਲੇ ਆਪਣੇ ਨਾਂ ਕਰਾ ਗਿਆ ਤੇ ਵੀਹ ਗੁਰਦੁਆਰੇ ਦੇ। ਗੁਰਦੁਆਰੇ ਦਾ ਮੱਥਾ ਇੱਕ ਸਾਈਡ ਤੇ ਸੱਠ ਫੁੱਟ ਰਹਿ ਗਿਆ ਤੇ ਇੱਕ ਸਾਈਡ ਤੇ ਵੀਹ ਫੁੱਟ ਰਹਿ ਗਿਆ।
ਕਿੱਥੋਂ ਆਇਆ?
ਪੈਸਾ ਸਾਰਾ ਸੰਗਤਾਂ ਦਾ ਸੀ। ਅਸੀਂ ਕਮੇਟੀਆਂ ਪਾ ਕੇ ਉਗਰਾਹੀ ਕਰਕੇ ਇਹਨੂੰ ਸਤਾਰਾਂ ਲੱਖ ਬਿਆਸੀ ਹਜ਼ਾਰ ਰੁਪਈਆ ਇਕੱਠਾ ਕਰਕੇ ਦਿੱਤਾ ਸੀ। ਬਾਕੀ ਦਸ ਮਰਲੇ ਜਗ੍ਹਾ ਜਿਹੜੀ ਗੁਰਦੁਆਰੇ ਨੂੰ ਡੀਲਰਾਂ ਨੇ ਦਿੱਤੀ ਸੀ, ਉਹਦੇ ਮਤਲਬ ਕਿ ਇਸੇ ਬੰਦੇ ਨੇ ਕਿਹਾ ਸੀ ਕਿ ਉਹ ਜਗ੍ਹਾ ਇੱਕ ਲੱਖ ਵੀਹ ਨੂੰ ਮੈਂ ਤੁਹਾਡੇ ਕੋਲੋਂ ਖਰੀਦ ਲੈਣਾ ਵਾ, ਇਹ ਮੈਂ ਤੁਹਾਨੂੰ ਬਾਰਾਂ ਲੱਖ ਰੁਪਈਆ ਦਸ ਮਰਲੇ ਦਾ ਦੇ ਦੇਣਾ ਤੇ ਤੀਹ ਮਰਲੇ ਦੀ ਰਜਿਸਟਰੀ ਕਰਾ ਦੇਣਾ। ਪਰ ਉਹ ਇਹਨੇ ਕੀ ਕੀਤਾ ਕਿ ਦਸ ਮਰਲੇ ਜਗ੍ਹਾ ਫੇਰ ਆਪਣੇ ਨਾਂ ਵਿੱਚੋਂ ਕਰਾ ਗਿਆ ਤੇ ਉਹ ਵੀ ਜਗ੍ਹਾ ਜਿਹੜੀ ਦਸ ਮਰਲੇ ਉਹ ਵੀ ਆਪਣੇ ਨਾਂ ਕਰਾ ਗਿਆ। ਉਹ ਇਹਨੇ ਸਾਨੂੰ ਬਾਰਾਂ ਲੱਖ ਰੁਪਈਆ ਗੁਰਦੁਆਰੇ 'ਚ ਨਹੀਂ ਪਾਇਆ। ਜਿਹੜਾ ਸਤਾਰਾਂ ਲੱਖ ਬਿਆਸੀ ਹਜ਼ਾਰ ਰੁਪਈਆ ਅਸੀਂ ਦਿੱਤਾ ਸੀ, ਉਹਦੀ ਰਜਿਸਟਰੀ ਜਿਹੜੀ ਉਹ ਇਹਨੇ ਗੁਰਦੁਆਰੇ ਦੇ ਨਾਮ ਕਰਤੀ। ਅਸੀਂ ਇਹੀ ਚਾਹੁੰਦੇ ਆ ਕਿ ਸਾਰੀਆਂ ਸਿੱਖ ਬੰਦੀਆਂ, ਸਾਰੇ ਨਿਹੰਗ ਸਿੰਘਾਂ ਦੇ ਅਗਾੜੀ ਇਹੀ ਬੇਨਤੀ ਆ ਕਿ ਇਹਨੇ ਸਾਡੇ ਨਾਲ ਧੋਖਾ ਕੀਤਾ, ਸਾਡਾ ਗੁਰਦੁਆਰਾ ਨਹੀਂ ਬਣਨ ਦਿੰਦਾ। ਹੁਣ ਸਾਡੀ ਮੇਨ ਗਲੀ ਜਿਹੜੀ ਤੀਹ ਫੁੱਟ ਦੀ ਆ ਉਹ ਡੱਕਦਾ ਵਾ, ਉੱਥੇ ਇਹਨੇ ਕੰਧ ਕੀਤੀ, ਅਸੀਂ ਇੱਕ ਦਿਨ ਢਾਤੀ, ਅੱਜ ਫੇਰ ਇਹਨੇ ਰੇਤ ਤੇ ਸੀਮਟ ਉੱਥੇ ਸੁੱਟ ਦਿਆ ਵੀ ਮੈਂ ਕੰਧ ਕਰਨ ਲੱਗਾ। ਤੇ ਇਹ ਜਨਾਨੀਆਂ ਨੂੰ ਗਲਤ ਬੋਲਦਾ, ਬਹੁਤ ਜ਼ਿਆਦਾ ਗਲਤ ਬੋਲਦਾ ਕਿ ਜਿਹੜਾ ਅਸੀਂ ਬੋਲ ਵੀ ਨਹੀਂ ਸਕਦੇ।
ਭਾਈ ਇਹ ਜੀ ਮੇਰੇ ਕੋਲ ਔਨ ਰਿਕਾਰਡ ਸਾਰਾ ਹਿਸਾਬ ਕਿਤਾਬ ਪਿਆ ਵਾ।
ਤੀਹ ਮਰਲੇ ਜਗ੍ਹਾ ਮੈਂ ਖਰੀਦੀ ਸੀ ਇੱਕ ਮਹੀਨਾ ਪਹਿਲਾਂ। ਬਾਅਦ ਚ ਇਹਨਾਂ ਨੇ ਕਿਹਾ ਵੀ ਇਹ ਗੁਰਦੁਆਰੇ ਵਾਸਤੇ ਜਗ੍ਹਾ ਦੇ ਦਿਓ, ਔਰ ਇਹਨਾਂ ਨੇ ਕਿਹਾ ਸੀ ਵੀ ਛੇ ਮਹੀਨੇ ਬਾਅਦ ਅਸੀਂ ਵੀਹ ਹਜ਼ਾਰ ਰੁਪਇਆ ਗਰਾਹੀ ਦਿੰਦੇ ਰਹਾਂਗੇ। ਇੱਕ ਵਾਰੀ ਗਰਾਹੀਆਂ ਇਕੱਠੀਆਂ ਹੋਈਆਂ, ਬਾਅਦ ਚ ਗਰਾਹੀਆਂ ਇਕੱਠੀਆਂ ਨਹੀਂ ਹੋਈਆਂ, ਸੰਗਤ ਕੋਲ ਪੈਸੇ ਇਕੱਠੇ ਨਹੀਂ ਹੋਏ। ਬਾਈ ਦੇ ਵਿੱਚ ਅਸੀਂ ਰਜਿਸਟਰੀ ਕਰਾਉਣੀ ਸੀ, ਮ- ਸਾਲ ਲੰਘ ਗਿਆ ਫਿਰ ਵੀ ਨਹੀਂ ਹੋਈ। ਤੇਈ ਦੇ ਵਿੱਚ ਤਾਂ ਜਦ ਜਾ ਕੇ ਪੈਸੇ ਨਹੀਂ ਇਹਨਾਂ ਕੋਲ ਪੂਰੇ ਹੋਏ, ਫਿਰ ਇਹਨਾਂ ਕਿਹਾ ਕਿ ਸਾਨੂੰ ਵੀਹ ਮਰਲੇ ਜਿਹੜੀ ਜਗ੍ਹਾ ਅਸੀਂ ਗੁਰਦੁਆਰਾ ਬਣਾ ਲੈਂਦੇ ਆ। ਦਸ ਮਰਲੇ ਜਿਹੜੀ ਸੀ ਉਹ ਹੈਗੀ ਸੀਗੀ ਉਹਨਾਂ ਨੇ ਜਿਹੜੀ ਦਾਨ ਕੀਤੀ ਸੀ, ਔਰ ਦਸ ਮਰਲੇ ਇਹਨਾਂ ਦੀ ਗਰਾਹੀ ਦੇ ਵਿੱਚੋਂ ਪੈਸੇ ਜਿਹੜੇ ਸੀ ਉਹਦੇ ਵਿੱਚੋਂ ਰਜਿਸਟਰੀ ਕਰਾ ਕੇ ਗੁਰਦੁਆਰਾ ਸਾਹਿਬ ਦੇ ਨਾਂ ਤੇ ਰਜਿਸਟਰੀ ਹੋ ਗਈ ਆ। ਔਰ ਇਹ ਤੋਂ ਦੋ ਸਾਲ ਪਹਿਲਾਂ ਜਦੋਂ ਇਹਨਾਂ ਮੈਨੂੰ ਜਵਾਬ ਦਿੱਤਾ ਹੈ, ਮੈਂ ਬਾਹਰ ਜਾਣਾ ਸੀ, ਮੈਂ ਆਪਣਾ ਸਾਰਾ ਕਿਤਾਬ ਹਿਸਾਬ ਕਿਤਾਬ ਜਿਹੜਾ ਸੀ ਉਹ ਸਰਬਜੀਤ ਕੌਰ ਨੂੰ ਦੇ ਦਿੱਤਾ, ਔਰ ਉਹਨੂੰ ਮੈਂ ਕਿਹਾ ਕਿ ਮੈਨੂੰ ਬਕਾਇਆ ਦੇ ਦਿਓ। ਇਹਨਾਂ ਕਿਹਾ ਵੀ ਆਪਣੇ ਕੋਲੋਂ ਪੈਸੇ ਖਰਚ ਕੇ ਤੁਸੀਂ ਤੇ ਰਜਿਸਟਰੀ ਕਰਾ ਦਿਓ, ਤੇ ਇਹਨਾਂ ਦੇ ਬਲੈਂਡ ਚੈੱਕ ਅੱਜ ਤੱਕ ਮੇਰੇ ਕੋਲ ਪਏ ਹੋਏ ਆ, ਜਦ ਕਿ ਇਹਨਾਂ ਕੋਲ ਹਿਸਾਬ ਕਿਤਾਬ ਸੀਗਾ। ਔਰ ਮੈਂ ਰਜਿਸਟਰੀ ਕਰਾ ਕੇ ਮੈਂ ਜਿਹੜਾ ਡੀਲਰਾਂ ਦਾ ਬਕਾਇਆ ਵਾ ਉਹ ਤੁਸੀਂ ਦੇ ਕੇ ਤੇ ਦਸ ਮਰਲੇ ਦੀ ਰਜਿਸਟਰੀ ਜਿਹੜੀ ਕਰਾ ਲਓ। ਇਹਨਾਂ ਨੇ ਡੀਲਰਾਂ ਨੂੰ ਬਕਾਇਆ ਨਹੀਂ ਦਿੱਤਾ ਔਰ ਨਹੀਂ ਰਜਿਸਟਰੀ ਕਰਾਈ। ਸਾਡੀ ਕਮੇਟੀ ਪਾਈ ਸੀ, ਜਿਹੜੀ ਕਮੇਟੀ ਸੀ ਉਹ ਵੀ ਸਰਬਜੀਤ ਕੌਰ ਨੇ ਵਰਤੀ ਆ। ਅੱਜ ਤੱਕ ਵੀ ਉਹਦੇ ਕਮੇਟੀ ਦੇ ਪੈਸੇ ਉਹਦੇ ਕੋਲ ਪਏ ਹੋਏ ਆ ਬਚਦੇ। ਬਾਅਦ ਚ ਇਹਨਾਂ ਨੇ ਮੈਂ ਸਤੰਬਰ ਮਹੀਨੇ ਦੇ ਵਿੱਚ ਆਣ ਕੇ ਇਹਨਾਂ ਦੇ ਨਾਲ ਬਾਹਰੋਂ ਆਣ ਕੇ ਫਿਰ ਹਿਸਾਬ ਕੀਤਾ ਔਰ ਇਹਨਾਂ ਕੋਲ ਪੈਸੇ ਮੰਗਦਾ ਰਿਹਾ। ਜਦ ਦੋ ਹਜ਼ਾਰ ਪੱਚੀ ਹੋ ਗਿਆ ਤੇ ਦਸ ਮਰਲੇ ਦੀ ਜਿਹੜੀ ਰਜਿਸਟਰੀ ਹੋਣ ਵਾਲੀ ਰਹਿੰਦੀ ਸੀ, ਡੀਲਰਾਂ ਨੇ ਕਿਹਾ ਕਿ ਸਾਡੇ ਪਲਾਟ ਸਾਰੇ ਵੇਖਿਆ ਭਾਈ, ਤੁਸੀਂ ਜਾਂ ਤਾਂ ਰਜਿਸਟਰੀ ਕਰਾ ਲਓ, ਡੇਟ ਤੁਹਾਡੀ ਲੰਘ ਗਈ ਆ, ਤੇ ਨਹੀਂ ਤੇ ਹੁਣ ਤੁਹਾਡਾ ਬਿਆਨਾ ਮਾਰਿਆ ਜਾਣਾ। ਫਿਰ ਮਜਬੂਰਨ ਮੈਨੂੰ ਫਰਵਰੀ ਦੇ ਵਿੱਚ ਅਠਾਈ ਫਰਵਰੀ ਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਦਸ ਮਰਲੇ ਜਿਹੜੇ ਸੀ ਉਹਦਾ ਮੈਂ ਬਕਾਇਆ ਕੋਲੋਂ ਦਿੱਤਾ ਵਾ। ਬਕਾਇਆ ਦੇ ਕੇ ਰਜਿਸਟਰੀ ਕਰਾ ਲਈ, ਜਦ ਕਿ ਇਹਨਾਂ ਕਿਹਾ ਕਿ ਸਾਨੂੰ ਥਾਂ ਹੀ ਵੀਹ ਮਰਲੇ ਚਾਹੀਦਾ ਵਾ। ਤੇ ਇਸ ਕਰਕੇ ਮਤਲਬ ਜਿਹੜੀ ਗੱਲ ਸੀ ਉਹ ਮੈਨੂੰ ਰਜਿਸਟਰੀ ਮਜਬੂਰਨ ਕਰਾਉਣੀ ਪਈ, ਜਦ ਕਿ ਤਿੰਨ ਸਾਲ ਰਜਿਸਟਰੀ ਦਾ ਟਾਈਮ ਵੀ ਲੰਘ ਚੁੱਕਾ ਸੀ। ਦਸ ਮਰਲੇ ਜਗ੍ਹਾ ਗੁਰਦੁਆਰੇ ਦੇ ਵਿੱਚ ਆ ਔਰ ਦਸ ਮਰਲੇ ਜਗ੍ਹਾ ਜਿਹੜੀ ਇਹਨਾਂ ਦੀ ਗਰਾਈ 'ਚ ਆ। ਬਾਕੀ ਕੁਝ ਪੈਸੇ ਮੇਰੇ ਕੋਲ ਬਚਦੇ ਆ। ਅੱਜ ਵੀ ਇਹ ਹਿਸਾਬ ਕਰਕੇ ਜੋ ਮੇਰੇ ਕੋਲ ਬਚਦੇ ਨੇ, ਜਿੰਨੇ ਪੈਸੇ ਬਚਦੇ ਆ, ਇਹ ਕਹਿੰਦੇ ਵੀ ਅਸੀਂ ਉੱਪਰ ਡਿਵੈਲਪਮੈਂਟ ਕਰਨੀ ਆ, ਸਾਡੇ ਕੋਲ ਪੰਜਾਂ ਸਾਲਾਂ 'ਚ ਪੈਸੇ ਤਿਆਰ ਨਹੀਂ ਹੋ ਸਕੇ ਤੇ ਗੁਰਦੁਆਰਾ ਕਿੱਦਾਂ ਬਣੇਗਾ। ਮੈਂ ਅੱਜ ਵੀ ਉਹ ਜਿਹੜੇ ਪੈਸੇ ਬਚਦੇ ਆ ਉਹ ਦੇਣ ਨੂੰ ਤਿਆਰ। ਜਿਹੜੀ ਕੰਧ ਹੈਗੀ ਆ, ਇਹ ਹੈਗੀ ਆ ਦੂਸਰੀ ਆਬਾਦੀ ਦੇ ਵਿੱਚ, ਇਹ ਨਬੀਪੁਰ ਕਲੋਨੀ ਦੇ ਵਿੱਚ ਜਗ੍ਹਾ ਹੈਗੀ ਆ, ਔਰ ਗੁਰਦੁਆਰੇ ਦੀ ਜਗ੍ਹਾ ਜਿਹੜੀ ਆ ਉਹਨੂੰ ਦੂਸਰੇ ਪਾਸਿਓਂ ਗਲੀ ਲੱਗਦੀ ਆ, ਜਿੱਧਰ ਸੱਠ ਫੁੱਟ ਫਰੰਟ ਹੈਗਾ। ਇਹ ਗੁਰਦੁਆਰੇ ਦੀ ਬੈਕ ਸਾਈਡ ਦੀ ਗਲੀ ਆ। ਇਹਦੇ ਵਿੱਚ ਜਦੋਂ ਮੈਂ ਪਲਾਟ ਲਿਆ ਆ, ਮੇਰੇ ਕੋਲ ਡਾਕੂਮੈਂਟਸ ਆ, ਰਜਿਸਟਰੀ ਦੇ ਵਿੱਚ ਡੀਲਰਾਂ ਨੇ ਗਲੀ ਬੰਦ ਕਰਕੇ ਮੈਨੂੰ ਲਿਖ ਕੇ ਦਿੱਤਾ ਹੋਇਆ ਵਾ।
ਹੂੰ।
ਉਹ ਜਦ ਉਹ ਉਹ ਜਿਹੜੀ ਜਗ੍ਹਾ ਸੀ ਉੱਥੇ ਮੈਂ ਕੰਧ ਕੱਢੀ ਆ। ਕੰਧ ਕੱਢ ਕੇ ਇਹਨਾਂ ਇੱਕ ਦਿਨ ਆਣ ਕੇ ਮੇਰੀ ਕੰਧ ਢਾਤੀ ਆ। ਮੈਂ ਬਿਮਾਰ ਸੀ, ਮੈਂ ਹਾਂ ਹਸਪੀਟਲ ਵਿੱਚ ਦਾਖਲ ਸੀਗਾ। ਪੰਦਰਾਂ ਤਰੀਕ ਨੂੰ ਮੇਰੀ ਗੈਰ ਹਾਜ਼ਰੀ ਦੇ ਵਿੱਚ ਇਹਨਾਂ ਨੇ ਮੇਰੀਆਂ ਜਿਹੜੀਆਂ ਸੀ ਸਾਰੀਆਂ ਇੱਟਾਂ ਚੁੱਕ ਕੇ ਨਜਾਇਜ਼ ਤੌਰ ਤੇ ਮੇਰਾ ਰਸਤਾ ਜਿਹੜਾ ਖੋਲ੍ਹਤਾ। ਇਸ ਵਾਸਤੇ ਮੈਨੂੰ ਹੁਣ ਉਹ ਜਿਹੜੀ ਕੰਧ ਕੱਢਣ ਵਾਸਤੇ, ਅੱਜ ਮੈਂ ਕੰਧ ਕੱਢਣ ਵਾਸਤੇ ਇੱਥੇ ਆਇਆ ਵਾਂ। ਇਹ ਸਾਰੀਆਂ ਜਨਾਨੀਆਂ ਇਕੱਠੀਆਂ ਹੋ ਕੇ ਤੇ ਆਣ ਕੇ ਤੇ ਸਾਡੇ ਨਾਲ ਗਾਲੀ ਗਲੋਚ ਕਰਨ ਲੱਗ ਪਈਆਂ। ਅਸੀਂ ਸਾਰੇ ਜੀ ਅੰਦਰ ਵੜ ਗਏ ਆ। ਇਹਨਾਂ ਦੀ ਜਿਹੜੀ ਫੁਟੇਜ ਆ ਉਹ ਵੀ ਮੇਰੇ ਕੋਲ ਹੈਗੀ ਆ, ਤੇ ਲੇਡੀਜ਼ ਆਉਂਦੀਆਂ ਨੇ, ਬਹੁਤ ਸਾਨੂੰ ਮੰਦਾ ਚੰਗਾ ਬੋਲਦੀਆਂ ਨੇ, ਔਰ ਕੰਧ ਜਿਹੜੀ ਆ ਕੰਧ ਉੱਥੇ ਦੀ ਉੱਥੇ ਹੀ ਰੁਕੀ ਆ, ਜਦ ਕਿ ਮੇਰੇ ਕੋਲ ਇੱਕ ਮੈਜਿਸਟ੍ਰੇਟ ਦੀ ਰਜਿਸਟਰੀ ਆ ਜਿਹਦੇ ਵਿੱਚ ਕੰਧ ਬੰਦ ਲਿਖੀ ਹੋਈ ਆ। ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਆ ਕਿ ਜੋ ਵੀ ਮੇਰੇ ਦਸਤਾਵੇਜ਼ ਆ, ਦਸਤਾਵੇਜ਼ਾਂ ਦੇ ਹਿਸਾਬ ਨਾਲ, ਕਾਨੂੰਨ ਦੇ ਹਿਸਾਬ ਨਾਲ ਮੈਨੂੰ ਇਨਸਾਫ ਦਵਾਇਆ ਜਾਵੇ ਔਰ ਮੇਰੀ ਦੀਵਾਰ ਜਿਹੜੀ ਆ ਜਾਂ ਜਦੋਂ ਲਿਖੀ ਹੋਈ ਆ, ਮੇਰੀ ਦੀਵਾਰ ਕਢਾਈ ਜਾਵੇ। ਮੈਂ ਜਦ ਵੀ ਦੀਵਾਰ ਕੱਢਣ ਲੱਗਦਾ ਵਾਂ, ਇਹਨਾਂ ਦੋ ਤਿੰਨ ਵਾਰੀ ਮੇਰੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਜਨਾਨੀਆਂ ਆਣ ਕੇ ਇੱਟ ਰੋੜਾ ਚਲਾਉਂਦੀਆਂ। ਅੱਜ ਵੀ ਮੈਂ ਕੰਧ ਕੱਢਣ ਲੱਗਾ ਸੀ, ਮੇਰੇ ਮਿਸਤਰੀਆਂ ਤੇ ਵੀ ਇਹਨਾਂ ਨੇ ਹਮਲਾ ਕਰਕੇ ਭਜਾ ਦਿੱਤੇ ਆ। ਮੇਰਾ ਸਮਾਨ ਉਸ ਤਰ੍ਹਾਂ ਹੀ ਬਾਹਰ ਪਿਆ ਵਾ।
ਤਾਂ ਤੁਸੀਂ ਸੰਗਤ ਦੀ ਵਾਈਟ ਵੀ ਸੁਣੀ ਹੈ, ਸੰਗਤ ਦੀ ਜ਼ੁਬਾਨੀ ਸੁਣੀ ਆ ਤੇ ਦੂਜੇ ਪਾਸੇ ਦੋਵੇਂ ਧਿਰਾਂ ਦੀ ਜ਼ੁਬਾਨੀ ਸੁਣੀ ਆ। ਦੋਵੇਂ ਆਪਣੋ ਆਪਣੀ ਗੱਲ ਰੱਖ ਰਹੇ ਨੇ, ਦੋਵੇਂ ਆਪਣੇ ਆਪਣੇ ਪੱਖ ਰੱਖ ਰਹੇ ਨੇ। ਤਾਂ ਹੁਣ ਇਸ ਮਾਮਲੇ ਦਾ ਨਿਪਟਾਰਾ ਕਿਵੇਂ ਹੁੰਦਾ, ਇਸ ਮਾਮਲੇ ਦੇ ਵਿੱਚ ਕੌਣ ਸਹੀ ਹੈ ਤੇ ਕੌਣ ਗਲਤ ਹੈ, ਆਉਣ ਵਾਲਾ ਸਮਾਂ ਦੱਸੇਗਾ।